ਸਾਡੇ ਪਿੰਡ ਸੀ ਦੋ, ਰਤਨ ਤੇ ਬਚਨ। ਅੱਛਾ ਜੀ। ਦੋ ਭਰਾ। ਹਾਂ। ਉਹਨਾਂ ਦੇ ਦੋਨਾਂ ਦੇ ਤਿੰਨ ਤਿੰਨ ਵਿਆਹ ਹੋਏ ਵੇ ਆ। ਹਾਂ, ਸਾਡੇ ਕੋਲੇ ਹੀ ਘਰ ਸੀ। ਅੱਛਾ ਜੀ। ਇਹਦਾ ਬਚਨ ਸੀ, ਉਹ ਬਾਗ ਲਾਇਆ ਵਿਆ, ਹੁਣ ਪੱਟਿਆ ਬਾਗ, ਪੁਰਾਣਾ ਬਾਗ, ਯਾਨੀ ਅੱਜ ਤੋਂ 100 ਸਾਲ ਪਹਿਲਾਂ ਦਾ ਲੱਗਿਆ ਹੋਊ ਬਾਗ ਉਹ। ਯਾਨੀ ਉਹਨਾਂ ਨੂੰ ਮਰਿਆਂ ਨੂੰ ਹੋ ਗਏ 20-20 ਸਾਲ ਤਾਂ 30-30 ਸਾਲ, ਵੱਡੀ ਉਮਰ ਦੇ ਹੋ ਕੇ, ਬੁੱਢੇ ਹੋ ਕੇ ਮਰੇ ਆ। ਉਹਨਾਂ ਨੂੰ ਕੰਮ ਚੰਗਾ, ਪੈਲੀ ਪੂਲੀ ਮੋਟੀ ਸੀ ਤੇ ਬੜਾ ਸ਼ੌਂਕ ਸੀ ਪਸ਼ੂਆਂ ਪਸ਼ੂਆਂ ਦਾ, ਬਾਗ ਦਾ। ਉਹ ਤਾਂ ਬਾਗ 'ਚ ਹੀ ਰਹਿੰਦਾ ਸੀ, ਜਿਹੜਾ ਬਚਨਾ ਸੀ। ਜਿਹੜਾ ਰਤਨ ਸੀ ਤੇ ਉਹ ਵਾਹੀ ਕਰਦਾ ਸੀ। ਅੱਛਾ ਜੀ। ਤਿੰਨ ਤਿੰਨ ਵਿਆਹ ਕਰਾਏ, ਤਿੰਨਾਂ ਵਿਆਹਾਂ ਤੋਂ ਬਾਅਦ ਨਾ ਹੋਏ। ਫਿਰ ਆਹ ਜਿਹੜਾ ਘਰ ਪਾਇਆ ਹੋਇਆ ਬੈਰਾਗੀਆਂ ਦਾ ਘਰ ਆ। ਅੱਛਾ ਜੀ। ਇਹ ਬੈਰਾਗੀਆਂ ਨੇ ਫਿਰ ਤੇ ਗਰੀਬ ਘਰ ਦੀ ਲਿਆ ਕੇ ਬੈਰਾਗਣ ਦਿੱਤੀ ਉਹਨੂੰ ਵਿਆਹੀ। ਹਾਂ। ਉਹਦੇ ਫਿਰ ਉਹ ਆ ਚੂੜ ਹੋਣੀ, ਚਾਰ ਮੁੰਡੇ ਉਹਦੇ ਵਿੱਚ ਸੀ ਉੱਥੇ, ਜਿੱਦੇ ਆਪਾਂ ਭਰਿਆ ਨਾ ਉੱਥੇ। ਅੱਛਾ ਜੀ। ਪਤਲਾ ਜਿਹਾ ਮੁੰਡਾ ਸੀ ਇੱਕ ਭਾਰਾ ਜਿਹਾ, ਉਹਦੇ ਸੀ। ਫਿਰ ਉਹਨਾਂ ਦੀ ਔਲਾਦ ਹੋਈ। ਉਹਨਾਂ ਨੂੰ ਸ਼ੌਂਕ ਸੀ ਬਲਦਾਂ ਦਾ ਬਾਹਲਾ। ਇਹ ਤੈਨੂੰ ਮੈਂ ਇਹੀ ਮਤਲਬ ਦੱਸਿਆ ਵੀ ਹੁਣ ਤੂੰ ਕਿੰਨੀ ਵਾਟ ਆਇਆ ਗੱਡੀ ਤੇ, ਤੇ ਤੈਨੂੰ ਐਂ ਦੱਸਦਾ ਵੀ ਬੋਤਾ ਇੰਨੀ ਵਾਟ ਕੱਢਦਾ ਸੀ ਤੇ ਬੰਦਾ ਇੰਨੀ ਵਾਟ ਕੱਢਦਾ ਸੀ। ਉਹਦੇ ਕੋਲ ਦੋ ਬੋਤੇ ਹੁੰਦੇ ਸੀ। ਅੱਗੇ ਘਰ ਘਰ ਹੀ ਇਹ ਕੰਮ ਸੀ, ਜਾਂ ਘੋੜੀ ਰੱਖਣੀ ਜਾਂ ਦੋ ਬੋਤੇ ਹੋਣੇ। ਇੱਕ ਬੋਤਾ ਹੋਣਾ ਜੋੜਨ ਵਾਲਾ, ਇੱਕ ਬੋਤਾ ਹੋਣਾ ਜਿਹੜਾ ਤਕੜਾ ਬੰਦਾ ਸੀ, ਸ਼ੌਂਕੀ ਬੰਦਾ ਸੀ, ਉਹ ਹੋਣਾ ਉਹਨੂੰ ਫੇਰਨ ਵਾਲਾ, ਲਾਉਣੇ ਜਾਣ ਵਾਲਾ। ਸਾਡਾ ਮੇਲਾ ਸੀ, ਮੇਲੇ ਤੇ ਫੇਰਦੇ ਭਜਾਉਂਦੇ ਸੀ। ਅੱਛਾ ਜੀ। ਐਂ ਸ਼ੌਂਕ ਨਾਲ ਰੱਖਿਆ ਹੋਇਆ। ਕਾਲੇ ਰੰਗ ਦਾ ਬੋਤਾ, ਬਾਹਲਾ ਚੋਟੀ ਦਾ ਘਿਓ ਘਾਹ ਨਾਲ ਪਾਲਿਆ ਹੋਇਆ। ਇੱਥੋਂ ਸੰਗਰੂਰ ਜਾ ਵੜੇ, ਹੈ ਤਾਂ ਵਾਹਵਾ ਵੱਡੀ ਬਣਦੀ ਆ, ਪਰ ਥੋੜ੍ਹੇ ਸਰੀਰ।
ਸੁਣਾ ਦੇ ਬਾਪੂ, ਵੱਡੀ ਵੀ ਸੁਣਾ।
ਤੇ ਉਹ ਇੱਥੋਂ ਜੋ ਸੰਗਰੂਰ ਗਏ ਤੇ ਤਿੰਨ ਬੰਦੇ ਸੀ। ਸੰਗਰੂਰ ਗਏ ਤੇ ਇੱਥੇ ਸਾਡੇ ਪਿੰਡ ਉਹ ਜਿਹੜਾ ਤਾਰੀ ਬਣਾਉਂਦਾ ਆ, ਮੇਰੇ ਵਾਂਗੂ ਭਰਦਾ, ਉਹਦਾ ਤਾਏ ਦਾ ਜਨਮ ਸੀ ਹੋਇਆ। ਉਹ ਜਨਮ ਤੇ ਲੱਗਣਾ ਸੀ ਗਾਉਣ। ਅੱਛਾ ਜੀ। ਗਾਉਣ ਦੇ ਬਾਹਲੇ ਸ਼ੌਂਕ ਸੀ ਉਹਨਾਂ ਲੋਕੀ ਉਹਨਾਂ ਦਿਨਾਂ ਦੇ ਵਿੱਚ। ਹਲਿਓਂ ਪਹਿਲਾਂ ਦੀਆਂ ਗੱਲਾਂ, 47 ਤੋਂ। ਉੱਥੇ ਜਦੋਂ ਉਹਨਾਂ ਨੇ ਦੱਸਿਆ ਬਈ ਰਤਨ ਨੇ ਵੀ ਸਾਡੇ ਗਾਉਣ ਆ ਯਾਰ, ਉਹ ਨਾਲ ਦੇ ਬੰਦੇ ਤੇ ਉਹ ਸਕੀਰੀ ਵਾਲੇ ਸੀ, ਨੇੜੇ ਹੀ ਸਕੀਰੀ ਆ ਇੱਥੇ। ਉਹ ਕਹਿੰਦੇ, "ਗਾਉਣ ਤਾਂ ਦੇਖਣਾ ਸੀ।" ਆਹਦਾ, "ਲਾ ਦੂੰ ਉਦੋਂ ਨੂੰ ਗਾਉਣ ਵੇਲ ਨੂੰ, ਫਿਕਰ ਨਾ ਕਰੋ।" ਅੱਛਾ। ਉਹ ਜਿਹੜਾ ਬੋਤਾ ਹੁੰਦਾ ਸੀ ਨਾ, ਬੋਤੇ ਦੇ ਪਹਿਲਾਂ ਤਾਂ ਥੱਲੇ ਇੱਕ ਲੀੜਾ ਸਿੱਟਣਾ, ਫਿਰ ਉਹਦੇ ਉੱਤੇ ਇੱਕ ਵਿਛਾਈ ਵਾਂਗੂ ਵਿਛਾਈ ਤੇ ਪਾਸੇ ਫੁੱਲ ਲਾਏ ਵੇ ਹੁੰਦੇ ਸੀ। ਫਿਰ ਉਹ ਤੇ ਗੱਦੀਆਂ ਧਰ ਕੇ ਪਾਖੜਾ ਹੁੰਦਾ ਸੀ। ਦੇਖਿਆ ਪਾਖੜੇ? ਨਹੀਂ ਦੇਖੇ ਹੋਣੇ। ਇਹਨਾਂ ਦੇ ਪਿਆ ਜੇ ਦੇਖਣ ਵਾਲਾ ਪਾਖੜਾ, ਪਿੱਤਲ ਨਾਲ ਮੜ੍ਹਿਆ ਪਿਆ। ਤੇ ਪਿੱਤਲ ਲਾਇਆ ਹੁੰਦਾ ਸੀ ਪੌੜੀ ਵਾਂਗੂ। ਉਹਦੇ ਰੱਖ ਕੇ ਉੱਤੇ ਕੱਸ ਕੇ ਤੇ ਤੰਗ ਕੱਸ ਕੇ ਫਿਰ ਉਹ ਤੇ ਗੱਦੀਆਂ ਰੱਖਣੀਆਂ। ਉਹਦੇ ਗੱਦੀਆਂ 'ਤੇ ਫਿਰ ਤਿੰਨਾਂ ਬੰਦਿਆਂ ਨੇ ਐਂ ਬਹਿਣਾ ਜਿਵੇਂ ਕੁਰਸੀਆਂ ਹੁੰਦੀਆਂ।
ਫੇਰ ਉਹਦੀ ਪੂਛ ਨਾਲ ਘੁੰਗਰਾਲ ਬੰਨ੍ਹ ਕੇ ਨਾਲ ਉਹਦੇ ਬੰਨ੍ਹੀ ਵੀ ਹੁੰਦੀ ਸੀ ਤੇ ਸਹਿਣੇ ਦੀ ਝਾਂਜਰ ਮਸ਼ਹੂਰ ਸੀ, ਉਹ ਇੱਥੇ ਪੱਟਾਂ ਦੇ ਤਾਹਾਂ ਪਾਉਂਦੇ ਸੀ ਤੇ ਮੁਹਾਰ ਦੇ ਫੁੱਲ ਲੱਗੇ ਹੁੰਦੇ ਸੀ ਤੇ ਨਾਲ ਐਂ ਰੁਮਾਲ ਬੰਨ੍ਹ ਦੇਣੇ, ਯਾਨੀ ਬਹੁਤ ਸ਼ੌਂਕ ਨਾਲ ਲਿਜਾਂਦੇ ਸੀ ਬੋਤੇ ਨੂੰ। ਉੱਧਰੋਂ ਬਈ ਉਹਨਾਂ ਨੇ ਪੂਰਾ ਕੱਸ ਕੇ ਕੜਕੜਾ ਕੇ ਤਿੰਨੇ ਬਹਿ ਗਏ ਉੱਥੇ ਤੇ ਬੋਤਾ ਡੱਕਰਤਾ। ਸੰਗਰੂਰ ਕਿੱਥੇ ਆ?
ਇੱਥੋਂ ਤਾਂ ਖਾਸੀ ਵਾਟ ਪੈ ਜਾਂਦੀ ਆ।
ਹਾਂ, ਤੇ ਜਦੋਂ ਭਾਈ ਉਹ ਨਾ ਗਾਹਾਂ ਆਏ, ਹੁਣ ਕਿਹੜੇ ਪਿੰਡ ਆਏ, ਉੱਥੇ ਮੂਹਰੇ ਉਹ ਆਂਹਦੇ, ਭਾਈ ਸਾਹਿਬ ਖੜੋ ਮਾੜਾ ਜਿਹਾ। ਖੜਿਆ ਲਿਆ ਬੋਤਾ, ਕੀ ਗੱਲ? ਉਹ ਆਂਹਦੇ, ਆਹ ਰਾਹ ਨਾ ਜਾਓ, ਇਹ ਰਾਹ ਮੂਹਰੇ ਛੱਪੜ, ਛੱਪੜ ਤੇ ਆ ਝੋਟਾ, ਝੋਟਾ ਪੈਂਦਾ ਬੋਤੇ ਨੂੰ, ਨਾਲੇ ਤੁਹਾਡੇ ਬੋਤੇ ਨੂੰ ਮਾਰ ਦੂ, ਨਾਲੇ ਮਾਰ ਦੂ ਸੋਨੂੰ। ਹੋਰ ਨਹੀਂ ਕੁਛ ਆਂਹਦਾ, ਬੋਤੇ ਨੂੰ ਪੈਂਦਾ। ਉਹ ਜਿਹੜਾ ਮਾਲਕ ਸੀ ਰਤਨ, ਜਾਂ ਚੂਹਾ ਪਿਓ, ਉਹ ਆਂਹਦਾ ਇਹ ਨਹੀਂ ਗੱਲ ਹੋ ਸਕਦੀ ਵੀ ਝੋਟਾ ਡਾਹ ਲੈ ਲੂ ਬੋਤੇ ਦੀ, ਫਿਰ ਰਤਨ ਦਾ ਨਹੀਂ ਪਾਲਿਆ ਵਿਆ ਇਹ। ਆਂਹਦਾ ਜਾਊਂ ਤਾਂ ਇੱਧਰੇ ਦੀ, ਤਿੰਨ ਬੰਦੇ ਬੈਠੇ ਉੱਥੇ।
ਅੱਛਾ ਜੀ।
ਉਹੀ ਗੱਲ ਜਦੋਂ ਆਏ ਤਾਂ ਛੱਪੜ ਤੇ, ਤੇ ਵਿੱਚੋਂ ਫਿਰ ਅੜਾ ਕੇ ਪੈ ਗਿਆ ਝੋਟਾ। ਦੱਸਦੇ 2 ਕੋਹ ਮੂਹਰੇ ਬੋਤਾ ਤੇ ਮਗਰ ਝੋਟਾ। 2 ਕੋਹ ਤੇ ਆ ਕੇ ਝੋਟੇ ਦੀ ਬੱਸ ਹੋ ਗਈ, ਝੋਟਾ ਝੱਗ ਸਿੱਟ ਕੇ ਬਹਿ ਗਿਆ ਉੱਥੇ ਹੀ। ਬੋਤਾ ਤੇ ਘੋੜੀ ਦਾ ਦਮ ਨਹੀਂ ਪੱਟੀ ਦਾ, ਭਾਵੇਂ ਸਾਰੀ ਦਿਹਾੜੀ ਭਜਾਈ ਜਾ। ਫੇਰ ਨਾ ਆ ਗਏ ਬਰਨਾਲੇ। ਬਰਨਾਲੇ ਆ ਕੇ ਤਿੰਨੇ ਉਤਰੇ, ਹੋਟਲ ਤੇ ਜਾ ਵੜੇ, ਦੁੱਧ ਕਿੰਨਾ ਕੁ ਆ? ਉਹਦੇ ਦੁੱਧ ਆਂਹਦਾ ਘੱਟ ਆ ਤਾਂ ਹੋਰ ਲਿਆਓ, ਇੱਕ ਬਲਟੋਹੀ ਦੁੱਧ ਦੀ ਤੱਤੀ ਕਰ ਦਿਓ। ਉਹਨਾਂ ਨੇ ਇੱਕ ਬਲਟੋਹੀ ਦੁੱਧ ਦੀ ਹੋਟਲ ਤੋਂ ਤੱਤੀ ਕਰਾਈ। ਕਰਾ ਕੇ ਆਂਹਦਾ ਇਹਨੂੰ ਹੁਣ ਹਿਲਾ ਕੇ ਕੋਸੀ ਜਿਹੀ ਕਰਾਤੀ। ਕਰਕੇ ਕੋਸੀ ਜਿਹੀ ਆਂਹਦਾ ਹੁਣ ਕਿੱਲੋ ਦੇਸੀ ਘਿਓ ਦੇ ਦਿਓ। ਕਿੱਲੋ ਦੇਸੀ ਘਿਓ ਲੈ ਲਿਆ, ਵਿੱਚ ਪਾ ਕੇ ਮਿਲਾ ਕੇ ਦੇ ਕੇ ਬੋਤੇ ਨੂੰ, ਤਿੰਨੇ ਫੇਰ ਚੜ੍ਹ ਗਏ। ਗਾਉਣ ਵੇਲੇ ਨੂੰ, ਐਸ ਵੇਲੇ ਨੂੰ ਪਿੰਡ ਲਿਆਂਦਾ ਇੱਥੇ। ਸਾਡੇ ਮਸ਼ਹੂਰ ਆ ਗੱਲ ਇਹ, ਕੋਈ ਮੰਨ ਜੂ? ਸੰਗਰੂਰ ਕਿੱਥੇ?
ਖਾਸੀ ਪੈ ਜਾਂਦੀ ਆ ਬਾਪੂ ਇੱਥੋਂ ਤਾਂ।
ਵਾਟ ਬਹੁਤ ਪੈ ਜਾਂਦੀ ਆ ਦਾਤਾ ਸਾਹਿਬ ਤੋਂ।
ਬਿਲਕੁਲ, ਬਿਲਕੁਲ।
ਹਾਂ, ਫੇਰ ਉਹ ਕੀ ਹੋਇਆ, ਉਹਨਾਂ ਦਾ ਅਸੀਂ ਐਂ ਹੈ ਤਾਂ ਪਿੰਡ 'ਚ ਹੀ ਘਰ, ਐਂ ਜਿੱਥੇ ਆਪਾਂ ਸੀ ਉਰਲੇ ਪਾਸੇ ਨੂੰ ਘਰ ਆ ਉਹਨਾਂ ਦਾ।
ਅੱਛਾ ਜੀ।
ਪੁਰਾਣਾ। ਤੇ ਉੱਥੇ ਐਂ ਬੀਹੀ ਜਾਂਦੀ ਸੀ ਪੀੜੀ ਜਿਹੀ, ਤੇ ਚੋਰਾਂ ਨੇ ਪਾੜ ਲਾ ਲਿਆ।
ਅੱਛਾ ਜੀ।
ਚੰਗਾ ਬੋਤਾ ਕਰਕੇ। ਪਾੜ ਲਾ ਕੇ ਤੇ ਬੋਤਾ ਖੋਲ੍ਹਿਆ ਤੇ ਰਤਨ ਉੱਠ ਖੜ੍ਹਿਆ। ਉਹ ਰਤਨ ਉੱਠ ਖੜ੍ਹਿਆ ਤੇ ਉਹ ਚੋਰ ਤਾਂ ਲੁਕ ਗਿਆ, ਪਾਸੀਂ ਬਾਹਰ ਬੈਠੇ ਸੀ। ਰਤਨ ਨੇ ਬੋਤਾ ਫੇਰ ਬੰਨ੍ਹਤਾ। ਜਦੋਂ ਬੋਤਾ ਬੰਨ੍ਹਤਾ, ਬੰਨ੍ਹ ਕੇ ਸੌਂ ਗਿਆ ਤੇ ਖੋਲ੍ਹ ਕੇ ਬਾਹਰ ਰਾਤ ਨੂੰ ਲੈ ਗਏ ਕੱਢ ਕੇ। ਤੜਕਿਓਂ ਕੇਸਰ ਨੇ ਵਾਜਾਂ ਮਾਰੀਆਂ, ਓਏ ਰਤਨਾ, ਪਾੜ ਲੱਗਿਆ ਵਾ ਸੌਖਾ? ਜਦੋਂ ਦੇਖਿਆ ਬੋਤਾ ਨਾ ਹੈ, ਦੂਰ ਤੱਕਰ ਭਾਲਤਾ, ਬੋਤਾ ਨਹੀਂ ਇੱਥੇ ਆਇਆ।
71 ਕਿਲੋਮੀਟਰ ਪੈਂਦਾ ਬਾਪੂ ਇੱਥੋਂ।
ਕਿੰਨਾ?
71 ਕਿਲੋਮੀਟਰ।
73 ਕਿਲੋ, ਦੇਖ ਲੈ। ਇੰਨੀ ਵਾਟ ਕੱਢੀ ਬੋਤੇ ਨੇ। ਯਾ ਮੇਰਾ ਬਾਪੂ ਕਾਬਲ ਕੰਧਾਰ ਸੀ ਮਰੱਬਾ ਸਾਡਾ, ਉੱਥੋਂ ਉਹਨੇ ਤੁਰਨਾ, ਬਲਦ ਲੈ ਕੇ ਵਾਹੀ ਕਰਦੇ ਸੀ ਜਦੋਂ ਉਹ ਬੀਜ ਬਿਜਾਈ ਕਰਨੀ, ਤੇ ਲਾਹੌਰ ਆ ਕੇ ਰਾਤ ਕੱਟਣੀ ਜੈਲਦਾਰ ਦੇ ਇੱਕ, ਲਾਹੌਰੋਂ ਤੁਰ ਕੇ ਪਿੰਡ ਆ ਜਾਂਦਾ ਸੀ। ਇੱਥੋਂ ਜੋ ਆਪਾਂ ਜਾਂਦੇ ਆ, ਤੁਸੀਂ ਤਾਂ ਇੱਧਰ ਨੂੰ ਗਏ ਨਹੀਂ, ਜਿਹੜੀਆਂ ਜੌੜੀਆਂ ਨਹਿਰਾਂ, ਮੇਰਾ ਭਰਾ ਵਿਆ, ਭਤੀਜਾ ਵਿਆਹਿਆ ਵਿਆ ਤੇ ਘੱਲੀ, ਉੱਥੇ ਅੰਗਰੇਜ਼ਾਂ ਵੇਲੇ ਦਾ ਲਿਖ ਕੇ ਲਾਇਆ ਵਾ, 25 ਕੋਹ ਆ ਉੱਥੋਂ ਲਾਹੌਰ। ਜੇ ਆਪਣੀ ਆਉਣੀ ਜਾਣੀ ਹੋਵੇ ਨਾ, ਤੇ ਮੈਨੂੰ ਪਤਾ ਬੰਦਾ ਸਾਈਕਲ ਤੇ 3 ਘੰਟਿਆਂ 'ਚ ਮੌਜ ਨਾਲ ਜਾ ਵੜੂ। ਬਾਹਲੀ ਨੇੜੇ ਹੀ ਆ। ਜੇ ਅੰਮ੍ਰਿਤਸਰ ਦੀ ਜਾਂਦੇ ਆ, ਦੂਰ ਪੈਂਦਾ। ਜੇ ਐਂ ਜਾਂਦੇ ਆ ਆਪਾਂ ਫਿਰੋਜ਼ਪੁਰ ਨੂੰ, ਤਾਂ ਬਾਹਲੀ ਨੇੜੇ ਆ।